ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਿੱਖ ਕੌਮ ਤਾਂ ਪ੍ਰਚਾਰ ਕਰ ਹੀ ਰਹੀ ਹੈ, ਪਰੰਤੂ ਹੁਣ ਵਕੀਲ ਵੀ ਉਹਨਾਂ ਦੇ ਲਈ ਚੋਣ ਪ੍ਰਚਾਰ ਦੇ ਲਈ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ। ਤੇ ਦੱਸ ਦਈਏ ਕਿ ਉੱਥੇ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ ਤੇ ਇਸ ਵਾਰ ਐਮਪੀ ਲਿਆਓ, ਤੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ। ਸਿੱਖ ਕੌਮ ਦੇ ਲਈ ਇੱਕ ਵੱਡੀ ਅਪੀਲ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਕਈ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਜਿਹੜੇ ਕਿ ਖਾਰਾ ਦੇ ਵੱਲੋਂ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਉਹਨਾਂ ਦੇ ਵਕੀਲ ਦਾ ਹੋਰ ਕੀ ਕਹਿਣਾ।
ਜਿਵੇਂ ਸਰਕਾਰ ਨੂੰ ਡਰ ਹੈ ਕਿ ਅੱਜ ਵੋਟ ਮੰਗਣ ਨਹੀਂ ਜਾਣਾ, ਤੇ ਮੈਂ ਕਹਿੰਦਾ ਵੋਟ ਮੰਗਣੀ ਚਾਹੀਦੀ ਵੀ। ਜੇ ਅਜੇ ਵੀ ਵੋਟ ਮੰਗਣੀ ਹੈ ਤੇ ਫਿਰ ਗੱਲ ਸਹੀ ਨਹੀਂ। ਕਾਰਨ ਕੀ ਹੈ? ਜਿਵੇਂ ਪਿੰਡਾਂ ਦੇ ਅੰਦਰ ਮੈਂ ਜਾ ਕੇ ਵੇਖਿਆ ਹੈ, ਕੋਈ ਆਮ ਆਦਮੀ, ਕਾਂਗਰਸ, ਅਕਾਲੀ, ਕਿਸੇ ਦਾ ਕੋਈ ਇਹੋ ਜਿਹਾ ਚੱਕਰ ਰਹਿ ਹੀ ਨਹੀਂ ਗਿਆ। ਉਹ ਕਹਿੰਦੇ ਨੇ, ਇੱਕ ਮੈਨੂੰ ਇੱਥੇ ਭਾਈ ਸਾਹਿਬ ਨਾਲ ਮੇਰੇ ਗੱਡੀ 'ਚ ਬੈਠੇ ਸੀ, ਕਹਿੰਦੇ ਅਸੀਂ ਕਈ ਸਾਲਾਂ ਤੋਂ ਦੋ ਤਿੰਨ ਪਰਿਵਾਰ ਆਪਸ ਵਿੱਚ ਕਿਤੇ ਮਿਲੇ ਹੀ ਨਹੀਂ ਸੀ। ਐਸ ਇਲੈਕਸ਼ਨਾਂ ਨੇ ਆਂਹਦੇ ਅਸੀਂ ਇਕੱਠੇ ਪਕੌੜੇ ਖਾਣ ਲੱਗ ਗਏ ਆ। ਤੇ ਐਦੂੰ ਵੱਡੀ ਪੰਜਾਬ ਦੇ ਅੰਦਰ ਜਿੱਤ ਕੀ ਹੋ? ਖਡੂਰ ਸਾਹਿਬ ਹੀ ਹਲਕਾ ਹੈ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਦੁਬਾਰਾ ਜਿਵੇਂ ਇਤਿਹਾਸ ਉੱਨੀ ਸੌ ਇੱਕੀ ਬਾਈ ਦੇ ਵਿੱਚ ਜਥੇਦਾਰ ਕਰਤਾਰ ਸਿੰਘ ਝੱਬਰ ਹਰਾਂ ਨੇ ਰਚਿਆ ਸੀ, ਸ਼ਾਇਦ ਇਹ ਪੰਜਾਬ ਦੇ ਅੰਦਰ ਦੁਬਾਰਾ ਇਹ ਸ਼ੁਰੂ ਹੋ ਜਾਏ। ਫਿਰ ਦੁਬਾਰਾ ਇੱਕ ਸਾਨੂੰ ਇਹੋ ਜਿਹੇ ਲੀਡਰ ਆਉਣ ਜਿਹੜੇ ਪੰਜਾਬ ਦੀ ਗੱਲ ਕਰਨ, ਆਪਦੀ ਕੌਮ ਦੀ ਗੱਲ ਕਰਨ ਤੇ ਆਪਦੇ ਖਿੱਤੇ ਦੀ ਗੱਲ ਕਰਨ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਠੀਕ ਆ ਇੰਟੈਲੀਜੈਂਸ ਦੇ ਬੰਦੇ ਵੀ ਹੁੰਦੇ ਨੇ, ਉਹਨਾਂ ਨੇ ਜਾ ਕੇ ਵਿਖਾਉਣਾ ਕਿ ਅਜੇ ਪਰਮਿਸ਼ਨ ਨਹੀਂ ਮਿਲੀ, ਫਿਰ ਵੀ ਇਹ ਵੋਟ ਦੀ ਗੱਲ ਕਰਦੇ ਨੇ। ਤਾਂ ਮੈਂ ਇਹ ਗੱਲ ਕਹੀ ਆ ਕਿ ਵੋਟ ਮੰਗਣ ਦੀ ਹੁਣ ਲੋੜ ਨਹੀਂ। ਦੂਸਰਾ ਇੱਕ ਇਸ ਤਰ੍ਹਾਂ ਦਾ ਇਲੈਕਸ਼ਨ ਹੈ ਜਿਹੜਾ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹਣਾ, ਜਿਹੜਾ ਚੋਣ ਕਮਿਸ਼ਨ ਨੂੰ, ਜਿਹਦੇ ਅੰਦਰ ਨਾ ਕੋਈ ਨਸ਼ਾ, ਨਾ ਕੋਈ ਸੇਲ ਪਰਚੇਜ ਦੀ ਗੱਲ, ਨਾ ਕਿਸੇ ਤਰ੍ਹਾਂ ਦਾ ਕੋਈ ਖਰਚਾ। ਇਸ ਕਰਕੇ ਇਹ ਇਲੈਕਸ਼ਨ ਦੇ ਅੰਦਰ ਕੋਈ ਵੀ ਐਲੀਗੇਸ਼ਨ ਇਲੈਕਸ਼ਨ ਕਮਿਸ਼ਨ ਸਾਡੇ ਤੇ ਨਹੀਂ ਲਾ ਸਕਦਾ। ਸੋ ਮੇਰੀ ਬੇਨਤੀ ਹੈ ਇੱਕ ਬੰਦਿਆਂ ਨੂੰ, ਬੇਗੁਨਾਹ ਬੰਦਿਆਂ ਨੂੰ, ਦਸ ਬੰਦਿਆਂ ਨੂੰ ਵਿਦਆਊਟ ਰੀਜ਼ਨ ਸੈਂਟਰ ਗਵਰਨਮੈਂਟ ਜਿਹੜੀ ਹੈ ਉਹਨਾਂ ਨੂੰ ਅੰਦਰ ਉਹਨਾਂ ਨੂੰ ਬਿਠਾ ਕੇ ਰੱਖੀ ਬੈਠੀ ਹੈ। ਦੇਖੋ, ਜਿਹੜੇ ਬੰਦੇ ਗੁਜਰਾਤ ਤੋਂ ਲੈ ਕੇ ਜਿਨ੍ਹਾਂ ਨੇ ਕ੍ਰਾਈਮ ਕੀਤਾ, ਪਿੱਛੇ ਜੇ ਮੁਸਲਮਾਨਾਂ ਨੂੰ ਕੋਹ ਕੋਹ ਕੇ ਮਾਰਿਆ, ਕੋਈ ਐਨਐਸਏ ਨਹੀਂ ਲੱਗੀ। ਧੀਆਂ ਭੈਣਾਂ ਚੁੱਕ ਕੇ ਹਰਿਆਣੇ ਦੇ ਅੰਦਰ ਇੰਨਾ ਤਸ਼ੱਦਦ ਕੀਤਾ ਗਿਆ, ਭਾਜਪਾ ਵੱਲੋਂ ਕਿਸੇ ਤੇ ਐਨਐਸਏ ਨਹੀਂ ਲੱਗੀ। ਜਦੋਂ ਜੀ ਕਰਦਾ ਹੈ ਕਿਸੇ ਸਿੱਖ ਨੂੰ ਖਲੋ ਕੇ ਕਹਿ ਦੇਣਾ, ਅਫਸਰ ਨੂੰ, ਆਈਪੀਐਸ ਅਫਸਰ ਨੂੰ ਕਹਿ ਦੇਣਾ you are Khalistani, ਉਹਨੂੰ ਅੱਤਵਾਦੀ ਡਿਕਲੇਅਰ ਕਰਨਾ, ਇਹ ਹਿੰਦੁਸਤਾਨ ਦੀ ਹਕੂਮਤ ਦਾ ਨਜ਼ਰੀਆ। ਪਰ ਸਿੱਖਾਂ ਦੇ ਅੰਦਰ ਅੱਜ ਤੱਕਰ ਨਾ ਕਿਤੇ ਬਦਲੇ ਦੀ ਭਾਵਨਾ, ਨਾ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਕਰਨ ਦੀ ਸੋਚ, ਨਾ ਕਿਸੇ ਦੀ ਧੀ ਭੈਣ ਤੇ ਇਹੋ ਜਿਹੇ ਗਲਤ, ਜਿਵੇਂ ਉੱਨੀ ਸੌ ਚੁਰਾਸੀ ਸਾਡੇ ਖਿਲਾਫ ਕੀਤਾ ਹੈ, ਤੇ ਫਿਰ ਅਸੀਂ ਅੱਤਵਾਦੀ ਕਿਵੇਂ ਹੋਏ? ਜਦੋਂ ਸਾਡੀ ਤਾਂ ਸੋਚ ਹੀ ਬੜੀ ਵਧੀਆ ਹੈ, ਸੋਚ ਤਾਂ ਤੁਹਾਡੀ ਮਾੜੀ ਹੈ। ਅੱਤਵਾਦੀ ਦੀ ਡੈਫੀਨੇਸ਼ਨ ਕੀ ਸੀ? ਜਿਹੜੇ ਕੋਹ ਕੋਹ ਕੇ ਸਿੱਖ ਮਾਰੇ ਜਾਂ ਮੁਸਲਮਾਨ ਮਾਰੇ। ਸੋ ਮੇਰੀ ਇੰਨੀ ਬੇਨਤੀ ਹੈ, ਆਪਾਂ ਨੂੰ ਇਹੋ ਜਿਹੇ ਬੰਦੇ ਆਪਦੇ ਅੱਗੇ ਲਿਆਉਣੇ ਚਾਹੀਦੇ ਨੇ ਜਿਹੜੇ ਆਪਦੇ ਪੰਥ ਦੀ ਗੱਲ ਕਰਨ, ਆਪਦੇ ਪੰਜਾਬ ਦੀ ਗੱਲ ਕਰਨ। ਇੰਨਾ ਮੈਂ ਕਹਿੰਦਾ ਹੈ, ਸਾਰਿਆਂ ਦਾ ਧੰਨਵਾਦ ਕਰਦਾ।